ਜੀ ਸਤਿ ਸ਼੍ਰੀ ਅਕਾਲ ਜੀ, Sony dairy farm ਤੇ ਬੋਬੋ welcome ਹੈ ਜੀ। ਤੇ ਅੱਜ ਆ ਤੁਹਾਨੂੰ ਇੱਕ ਝੋਟੀ ਵਿਖਾ ਲਾਂਗੇ, ਸਪੈਸ਼ਲ ਝੋਟੀ ਨੀਲੀ ਰਾਵੀ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਹਾਂਜੀ, ਤੇ ਸੂਈ ਝੋਟੀ?
ਹਾਂ, ਸੂਈ ਆ। ਜਿੰਨੇ ਵੀ Sony dairy farm ਦੇਖਣ ਵਾਲੇ ਵੀਰ ਭੈਣ ਭਰਾ ਨੂੰ ਸਾਰਿਆਂ ਦਿਲੋਂ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਹਾਂ, ਕੁਜਿੰਦਰ, ਅੱਜ ਝੋਟੀ ਆਪਣੀ ਸੂਈ ਆ, ਪਿਓਰ ਨੀਲੀ ਦੀ।
ਖੋਲੀਏ, ਵਿਖਾ ਲਈਏ? ਠੀਕ ਹੈ ਜੀ। ਪਿਓਰ ਨੀਲੀ ਰਾਵੀ ਦੀ ਆ ਗਈ।
ਵੇਖੋ ਝੋਟੀ ਦਾ ਕੀ ਡਿਜ਼ਾਈਨ ਹੈ,
ਵਾਹ ਜੀ ਵਾਹ, ਕਮਾਲ ਦੀ ਝੋਟੀ ਆ ਗਈ। ਇਹ ਆ ਗਈ ਚਾਰ ਦੰਦ ਮੂੰਹ, ਪਹਿਲਾ ਸੂਆ, ਚਾਰ ਦੰਦ।
ਪਿਓਰ ਚਾਰ ਦੰਦ, ਇਹ ਪਹਿਲਾ ਸੂਆ, ਚਾਰ ਦੰਦ।
ਠੀਕ ਹੈ ਜੀ।
ਦੁੱਧ ਇਸ ਟਾਈਮ ਦਸ ਕਿਲੋ ਬੋਲਾ ਝੋਟੀ ਥੱਲੇ।
ਦਸ ਕਿਲੋ ਬੋਲਾ ਹੀ ਆ ਗਿਆ ਝੋਟੀ ਕੋ। ਤੇ ਕਿੰਨੇ ਦਿਨ ਦੀ ਸੂਈ ਜੋ?
ਹਾਂ, ਅੱਜ ਇਹ ਪੰਜਵਾਂ ਦਿਨ ਆ ਸਾਰਾ ਸੂਈ ਨੂੰ।
ਪੰਜਵਾਂ ਦਿਨ ਸੂਈ ਨੂੰ ਤੇ ਦਸ ਕਿਲੋ ਬੋਲਾ, ਪਹਿਲੇ ਸੂਏ ਚੋਗੀ ਕਟੀ।
ਹਾਂ, ਥਣ ਵੇਖੋ ਕੀ ਲੱਗਾ
ਵਾਹ ਜੀ ਵਾਹ,
ਹੈ ਕਿ ਨਹੀਂ ਵੱਖਰਾ ਵੱਖਰਾ।
ਵਾਹ ਜੀ।
ਕਾਫੀ ਬੜਾ ਝੋਟੀ ਦਾ ਤੇ
ਹਾਂਜੀ ਹਾਂਜੀ, ਵਾਹ ਜੀ ਵਾਹ।
ਮਗਰ ਵੀ ਕੱਟੀ ਜਾ।
ਮਗਰ ਵੀ ਕੱਟੀ ਆ ਗਈ।
ਹਾਂ,
ਠੀਕ ਹੈ ਜੀ। ਵੇਖੋ ਥਣ ਦੀ ਕੁਆਲਿਟੀ ਝੋਟੀ ਦੀ।
ਇਹਦਾ ਚੋਣ ਚੋਆ ਇੱਕ ਨੰਬਰ ਲੱਗਾ ਝੋਟੀ ਨੂੰ ਕਿ ਲੇਵਾ ਵੇਖੋ ਪਿੱਛੇ ਵੀ ਖਾਓ।
ਠੀਕ ਹੈ ਜੀ। ਹਾਂਜੀ, ਤੇ ਇਹ ਕਿੰਨੇ ਦੀ ਦੇ ਦੇਣੀ ਏ?
ਮੁੱਲ ਜਾਇਜ਼ ਹੀ ਕਰਨਾ, ਆਪਣੀ ਪਹਿਲੀ ਵੀਡੀਓ ਆ।
ਹਾਂਜੀ
ਮੁੱਲ ਝੋਟੀ ਤੇ ਇੱਕ ਤੀਹ ਪੈਂਤੀ ਦੀ ਹੈਗੀ ਇਸ ਟਾਈਮ ਜਿੱਦਾਂ ਬਾਜ਼ਾਰ 'ਚ।
ਹਾਂਜੀ ਹਾਂਜੀ ਹਾਂਜੀ,
ਇਹ ਹਾਂ ਨਾ ਝੋਟੀ ਨੇ ਇੱਕ ਵੀਹ ਦੀ ਦੇ ਦੇਣੀ ਆਪਾਂ, ਇੱਕ ਵੀਹ ਦੇ ਦੇਣੀ।
ਇੱਕ ਵੀਹ ਦੀ ਦੇ ਦੇਣੀ। ਠੀਕ ਹੈ ਜੀ, ਵਾਹ, ਠੀਕ ਹੈ।
ਹਾਂ, ਕੋਈ ਵੀਰ ਭਰਾ ਆਵੇ ਤਸੱਲੀ ਕਰਕੇ ਵੇਖ ਜਾ ਕੇ ਖੜੇ, ਝੋਟੀ ਦੇ ਲਾਗੇ ਕੋਈ ਆਣ ਕੇ ਵੇਖੋ ਨਾ ਕੱਦ ਝੋਟੀ ਦਾ ਕੀ, ਫਿਰ ਆਪੇ ਦੱਸ ਦੂਗਾ।
ਠੀਕ ਹੈ ਜੀ। ਹਾਂਜੀ, ਬਾਕੀ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਰੋਜ਼ ਤੋਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ।
ਹਾਂ,
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।